ਤਾਂ ਸਰ, ਬਿੱਲ ਪਾਸ ਹੋਣ ਜਾ ਰਿਹਾ, ਬੇਅਦਬੀ ਬਿੱਲ ਪਾਸ ਹੋਣ ਜਾ ਰਿਹਾ, ਤਾਂ ਸਰ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਵੀ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੱਕ ਵਾਰੀ ਫੇਰ ਤੋਂ ਜਿਹੜਾ ਮੁੱਦਾ ਦੁਬਾਰਾ ਚੱਕਿਆ ਗਿਆ ਮਾਨ ਸਰਕਾਰ ਵੱਲੋਂ?
ਸਰਕਾਰ ਨੂੰ ਚਿੰਤਾ ਹੈ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ। ਸਰਕਾਰ ਨੂੰ ਚਿੰਤਾ ਹੈ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀਆਂ ਹੋ ਰਹੀਆਂ, ਉਹਨੂੰ ਲੈ ਕੇ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਹੈ, ਟੈਨਸ਼ਨ ਦਾ ਮਾਹੌਲ ਹੈ, ਪਵਿੱਤਰ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਵੀ ਬੇਅਦਬੀ ਹੋ ਰਹੀ ਹੈ, ਉਹਨੂੰ ਲੈ ਕੇ ਗੱਲ ਸਿੱਧੀ ਗੱਲ ਹੈ। ਦੂਜੇ ਧਰਮਾਂ ਦਾ ਨਾਮ ਤਾਂ ਤਾਂ ਲਿੱਤਾ ਜਾ ਰਿਹਾ, ਉਹਨਾਂ ਦੇ ਗ੍ਰੰਥ ਤਾਂ ਤਾਂ ਸ਼ਾਮਲ ਕੀਤੇ, ਉਹਨਾਂ ਨੂੰ ਮਿਹਰਬਾਨੀ ਕੀਤੀ ਜਾ ਰਹੀ ਹੈ।
ਇੱਕ ਸਮੁਦਾਇ ਨੂੰ ਇੱਥੇ ਰੱਖਿਆ ਜਾ ਰਿਹਾ ਇਸ ਕਾਨੂੰਨ 'ਚ ਤੇ ਸਾਡੇ ਸਮਾਜ ਨੂੰ ਇੱਥੇ ਰੱਖਿਆ ਜਾ ਰਿਹਾ। ਜਦੋਂ ਕਾਨੂੰਨ ਪਾਸ ਕਰੇ, ਚਲੋ ਵਧੀਆ ਗੱਲ ਹੈ, ਸਰਕਾਰ ਨੇ ਉਪਰਾਲਾ ਕੀਤਾ, ਬੇਅਦਬੀ ਪੰਜਾਬ 'ਚ ਰੁਕਣੀਆਂ ਚਾਹੀਦੀਆਂ, ਅਸੀਂ ਵੀ ਚਾਹੁੰਦੇ ਰੁਕਣੀਆਂ ਚਾਹੀਦੀਆਂ, ਪਰ ਭੇਦਭਾਵ ਨਾ ਰੁਕੇ। ਮੈਂ ਕਹਿੰਦਾ ਵਾਂ ਵੀ ਸਾਡਾ ਮੂਰਤੀਆਂ ਦਾ ਕਿਸੇ ਜਗ੍ਹਾ ਜ਼ਿਕਰ ਨਹੀਂ ਕੀਤਾ ਇਹਨਾਂ ਨੇ ਉਸ ਬਿੱਲ ਦੇ ਵਿੱਚ। ਉਸ ਤੋਂ ਬਾਅਦ ਸਾਡੇ ਸਮਾਜ ਦੇ ਕਈ ਪਦਾਧਿਕਾਰੀ ਇਹੋ ਜਿਹੇ ਸੰਤ ਸਮਾਜ ਦੇ ਲੋਕ ਨੇ ਜਿਨ੍ਹਾਂ ਨੂੰ ਕਿਸੇ ਨੂੰ ਜਾਣਕਾਰੀ ਵੀ ਨਹੀਂ ਦਿੱਤੀ ਇਹਨਾਂ ਨੇ।
ਤੁਸੀਂ ਇਹ ਬਿੱਲ ਪਾਸ ਕਰਕੇ ਕੀ ਕਰ ਰਹੇ ਹੋ? ਤੁਸੀਂ ਇਹ ਬਿੱਲ ਪਾਸ ਕਰਕੇ ਪਤਾ ਕੀ ਕਰ ਰਹੇ ਹੋ ਸਾਡੀ ਸਰਕਾਰ? ਵੀ ਜੇ ਤਾਂ ਕਿਸੇ ਕਿਸੇ ਗ੍ਰੰਥ ਦੀ, ਚਾਹੇ ਉਹ ਕਿਸੇ ਵੀ ਧਰਮ ਦਾ, ਉਹਦੀ ਬੇਅਦਬੀ ਹੋਊਗੀ, ਫੇਰ ਤਾਂ ਇਹ 10 ਸਾਲ ਵਾਲੀ ਸਜ਼ਾ ਹੈਗੀ ਆ, ਪਰ ਜੇ ਸਾਡੀ ਗਾਂ ਕੱਟ ਰਹੀ ਆ, ਕੋਈ ਸਜ਼ਾ ਨਹੀਂ। ਇਹਦਾ ਮਤਲਬ ਤੁਸੀਂ ਜਿਹੜੇ ਅਸਮਾਜਿਕ ਤੱਤਵ ਆ, ਉਹਨਾਂ ਨੂੰ ਖੁੱਲੀ ਛੂਟ ਦੇ ਦਿੱਤੀ ਕਿ ਜਿੱਦਾਂ ਮਰਜ਼ੀ ਗਊ ਮਾਤਾ ਦੀ ਬੇਅਦਬੀ ਕਰੋ, ਜਿੱਦਾਂ ਮਰਜ਼ੀ ਮੂਰਤੀਆਂ ਤੋੜੋ, ਜਿੱਦਾਂ ਮਰਜ਼ੀ ਤੁਸੀਂ ਮੰਦਰ ਤੋੜੋ। ਇਹ ਕਿਹੜਾ ਕਾਨੂੰਨ ਬਣਾ ਰਹੇ ਹੋ ਤੁਸੀਂ?
ਜਦ ਕਿ ਪਿੱਛੇ ਦੇਖਿਆ ਜਾਵੇ, ਪਿਛਲੇ ਕੁਝ ਸਾਲਾਂ 'ਚ ਪੰਜਾਬ ਵਿੱਚ ਮੰਦਰਾਂ ਦੀਆਂ ਬੇਅਦਬੀ ਹੋਈਆਂ, ਸਾਡੀਆਂ ਮੂਰਤੀਆਂ ਤੋੜੀਆਂ ਗਈਆਂ, ਸਾਡੇ ਪ੍ਰਭੂ ਸ਼੍ਰੀ ਰਾਮ ਜੀ ਦੇ ਪੁਤਲੇ ਜਲਾਏ ਗਏ, ਸ਼ਿਵਲਿੰਗ ਦੇ ਉੱਤੇ ਆਪੱਤੀਜਨਕ ਸ਼ਬਦ ਲਿਖੇ ਗਏ, ਫਗਵਾੜੇ ਦੇ ਵਿੱਚ ਕਿੰਨੀਆਂ ਗਊਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਡੀ ਉਹ ਗੱਲ ਕਿਉਂ ਨਹੀਂ ਕੀਤੀ ਜਾਂਦੀ?
ਹਿੰਦੂ ਸਮਾਜ ਦੇ ਜਾਂ ਸਾਡੇ ਸੰਤ ਸਮਾਜ ਨੂੰ ਪੁੱਛੇਗਾ ਥਾਪਰ ਸਾਹਿਬ ਵੀ ਇਹ ਬਿੱਲ ਪਾਸ ਕਰ ਰਹੇ ਹੋ, ਦੱਸੋ ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ, ਅਸੀਂ ਉਸ ਬਿੱਲ 'ਚ ਅਮੈਂਡਮੈਂਟ ਕਰਦੇ ਹਾਂ। ਇਹਦਾ ਥੋਪਿਆ ਜਾ ਰਿਹਾ ਸਾਡੇ ਲੋਕਾਂ ਦੇ।
Punjab ਦੇ ਵਿੱਚ ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਇੱਕ ਮੁੱਦਾ ਭਖਿਆ ਹੋਇਆ, ਜਿਸ ਦੇ ਵਿੱਚ ਬੇਅਦਬੀ ਬਿੱਲ ਪਾਸ ਹੋਣ ਦੀ ਗੱਲਬਾਤ ਚੱਲਦੀ ਪਈ ਆ। ਤਾਂ ਅੱਜ ਦਖਨੇਸ਼ਵਰੀ ਮਹਾਦੇਵ ਮੰਦਿਰ ਪਹੁੰਚੇ ਹਾਂ, ਜਿੱਥੇ ਹਿੰਦੂ ਜਾਗੋ ਕੋਰ ਕਮੇਟੀ ਸਾਰੀ ਇਕੱਠੀ ਹੋਈ ਹੋਈ ਹੈ। ਇਹਨਾਂ ਦੀ ਰਾਏ ਜਾਣਾਂਗੇ ਵੀ ਇਹਨਾਂ ਦੇ ਕੀ ਵਿਚਾਰ ਨੇ ਉਸ ਬਿੱਲ ਉੱਤੇ, ਕਿਉਂਕਿ ਜੇਕਰ ਗੱਲ ਕਰੀਏ ਤਾਂ ਉਸ ਬਿੱਲ ਦੇ ਵਿੱਚ ਸਰਬ ਧਰਮ ਜਿਹੜਾ ਮੋਰਚਾ ਉਹ ਸਾਂਭਿਆ ਜਾ ਰਿਹਾ, ਜਿਸ ਦੇ ਵਿੱਚ ਹਰੇਕ ਧਰਮ ਦੀ ਗੱਲ ਕੀਤੀ ਜਾ ਰਹੀ ਹੈ, ਹਰੇਕ ਧਰਮ ਗ੍ਰੰਥ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੇਕਰ ਕੋਈ ਬੇਅਦਬੀ ਕਰਦਾ ਹੈ ਤਾਂ ਉਸ ਦੇ ਉੱਤੇ ਜਿਹੜੇ ਕੀ ਆ ਸਖਤ ਐਕਸ਼ਨ ਜਿਹੜੇ ਕਿ ਲਿੱਤੇ ਜਾਣਗੇ। ਗੱਲਬਾਤ ਕਰਾਂਗੇ, ਸਾਡੇ ਨਾਲ ਰਾਜੀਵ ਟੰਡਨ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ ਜੀ।
ਤਾਂ ਸਰ, ਬਿੱਲ ਪਾਸ ਹੋਣ ਜਾ ਰਿਹਾ, ਬੇਅਦਬੀ ਬਿੱਲ ਪਾਸ ਹੋਣ ਜਾ ਰਿਹਾ, ਤਾਂ ਸਰ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਵੀ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੱਕ ਵਾਰੀ ਫੇਰ ਤੋਂ ਜਿਹੜਾ ਮੁੱਦਾ ਦੁਬਾਰਾ ਚੱਕਿਆ ਗਿਆ ਮਾਨ ਸਰਕਾਰ ਵੱਲੋਂ?
ਸਰਕਾਰ ਨੂੰ ਚਿੰਤਾ ਹੈ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ। ਸਰਕਾਰ ਨੂੰ ਚਿੰਤਾ ਹੈ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀਆਂ ਹੋ ਰਹੀਆਂ, ਉਹਨੂੰ ਲੈ ਕੇ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਹੈ, ਟੈਨਸ਼ਨ ਦਾ ਮਾਹੌਲ ਹੈ, ਕਿਉਂਕਿ ਉਸੇ ਮੁੱਦੇ ਨੂੰ ਲੈ ਕੇ Punjab ਵਿੱਚ ਅਕਾਲੀ ਭਾਜਪਾ ਸਰਕਾਰ ਦੀ ਸਰਕਾਰ ਹੱਥੋਂ ਨਿਕਲ ਗਈ। ਉਸ ਤੋਂ ਬਾਅਦ ਹੀ ਆਮ ਪਾਰਟੀ ਦੀ ਸਰਕਾਰ ਬਣੀ, ਪਵਿੱਤਰ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਵੀ ਬੇਅਦਬੀ ਹੋ ਰਹੀ ਹੈ, ਉਹਨੂੰ ਲੈ ਕੇ ਗੱਲ ਸਿੱਧੀ ਗੱਲ ਹੈ। ਦੂਜੇ ਧਰਮਾਂ ਦਾ ਨਾਮ ਤਾਂ ਤਾਂ ਲਿੱਤਾ ਜਾ ਰਿਹਾ, ਉਹਨਾਂ ਦੇ ਗ੍ਰੰਥ ਤਾਂ ਤਾਂ ਸ਼ਾਮਲ ਕੀਤੇ, ਉਹਨਾਂ ਨੂੰ ਮਿਹਰਬਾਨੀ ਕੀਤੀ ਜਾ ਰਹੀ ਹੈ। ਜਦ ਕਿ ਪਿੱਛੇ ਦੇਖਿਆ ਜਾਵੇ, ਪਿਛਲੇ ਕੁਝ ਸਾਲਾਂ 'ਚ Punjab ਵਿੱਚ ਮੰਦਰਾਂ ਦੀਆਂ ਬੇਅਦਬੀ ਹੋਈਆਂ, ਸਾਡੀਆਂ ਮੂਰਤੀਆਂ ਤੋੜੀਆਂ ਗਈਆਂ, ਸਾਡੇ ਪ੍ਰਭੂ ਸ਼੍ਰੀ ਰਾਮ ਜੀ ਦੇ ਪੁਤਲੇ ਜਲਾਏ ਗਏ, ਸ਼ਿਵਲਿੰਗ ਦੇ ਉੱਤੇ ਆਪੱਤੀਜਨਕ ਸ਼ਬਦ ਲਿਖੇ ਗਏ। ਸੰਗਰੂਰ ਦੇ ਵਿੱਚ ਭਗਵਾਨ ਭੋਲੇਨਾਥ ਦਾ ਮੰਦਰ ਤੋੜ ਦਿੱਤਾ ਜਾਂਦਾ ਹੈ। ਮਲੇਰਕੋਟਲੇ ਵਿੱਚ ਭਗਵਾਨ ਭੋਲੇਨਾਥ ਦੀਆਂ ਮੂਰਤੀਆਂ ਸ਼ਤੀਗਤ ਕਰ ਦਿੱਤੀ ਜਾਂਦੀਆਂ। ਲੁਧਿਆਣੇ ਵਿੱਚ ਮੰਦਰ ਤੋੜ ਦਿੱਤਾ ਗਿਆ, ਲੁਧਿਆਣੇ ਵਿੱਚ ਮਾਂ ਕਾਲੀ ਦੀ ਮੂਰਤੀ ਸ਼ਤੀਗਤ ਕਰ ਦਿੱਤੀ ਗਈ। ਸਾਹਨੇਵਾਲ ਦੇ ਕੋਲ ਜਾ ਕੇ ਭਗਵਾਨ ਭੋਲੇਨਾਥ ਦਾ ਮੰਦਰ ਤੱਕ ਤੋੜ ਦਿੱਤਾ ਜਾਂਦਾ। ਹੋਰ ਤਾਂ ਹੋਰ ਲੁਧਿਆਣਾ ਬੱਸ ਸਟੈਂਡ ਦੀ ਵੀ ਗੱਲ ਕਰੀਏ, ਉੱਥੇ ਵੀ ਲਾ ਲਓ, ਤੀਜੇ ਪਾਸੇ ਇਹ ਲਾ ਲਓ, ਫਗਵਾੜੇ ਦੇ ਵਿੱਚ ਕਿੰਨੀਆਂ ਗਊਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਾਡੀ ਉਹ ਗੱਲ ਕਿਉਂ ਨਹੀਂ ਕੀਤੀ ਜਾਂਦੀ, ਉਸ ਗੱਲ ਦੇ ਉੱਤੇ ਕਿਉਂ ਨਹੀਂ ਪਹਿਰਾ ਦਿੱਤਾ ਜਾਂਦਾ ਵੀ ਜਿਹੜੇ ਸਾਡੇ ਧਰਮ ਦੀ ਬੇਅਦਬੀ ਹੋ ਰਹੀ ਹੈ, ਸਾਡੇ ਦੇਵੀ ਦੇਵਤਿਆਂ ਦਾ ਅਪਮਾਨ ਹੋ ਰਿਹਾ, ਸਾਡੇ ਦੇਵੀ ਦੇਵਤਿਆਂ ਦਾ ਸੋਸ਼ਲ ਮੀਡੀਆ ਉੱਤੇ ਅਪਮਾਨ ਹੋ ਰਿਹਾ, ਉਸ ਗੱਲ ਨੂੰ ਤਵੱਜੋ ਕਿਉਂ ਨਹੀਂ ਦਿੱਤੀ ਜਾਂਦੀ?
ਆਪਾਂ ਗੱਲ ਕਰੀਏ ਕਿ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹਦੇ ਬਾਰੇ ਕੀਤਾ ਜਾ ਰਿਹਾ, ਤਾਂ ਉਸ ਦੇ ਨਾਲ ਹਿੰਦੂ ਧਰਮ ਗ੍ਰੰਥ ਜਿਹੜੇ ਨੇ ਜਿੱਦਾਂ
ਬਿਲਕੁਲ, ਮੈਂ ਕਹਿੰਦਾ ਹਰ ਧਰਮ ਦਾ ਸਨਮਾਨ ਹੋਣਾ ਚਾਹੀਦਾ। ਜਿੱਥੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਦਾ ਸਨਮਾਨ ਹੋਣਾ ਚਾਹੀਦਾ, ਉੱਥੇ ਪ੍ਰਭੂ ਸਾਡੀ ਭਗਵਤ ਗੀਤਾ ਦਾ ਵੀ ਸਨਮਾਨ ਹੋਣਾ ਚਾਹੀਦਾ, ਸਾਡੀ ਰਮਾਇਣ ਗੀਤਾ ਦਾ ਵੀ ਸਨਮਾਨ, ਮੈਂ ਕਹਿੰਦਾ ਸਭ ਦਾ ਹੋਣਾ ਚਾਹੀਦਾ, ਬਾਈਬਲ ਦਾ ਵੀ ਹੋਣਾ ਚਾਹੀਦਾ, ਮੈਂ ਕਹਿੰਦਾ ਹਰ ਸਭ ਦਾ ਹੋਣਾ ਚਾਹੀਦਾ।
ਉਸ ਦਾ ਨਾਮ ਵੀ ਬਿੱਲ ਦੇ ਵਿੱਚ ਹੈਗਾ ਜਿਹੜਾ।
ਫਿਰ ਮੈਂ ਨਹੀਂ ਕਹਿ ਰਿਹਾ, ਮੈਂ ਤਾਂ ਇੱਕ ਗੱਲ ਕਰ ਰਿਹਾ, ਭੇਦਭਾਵ ਨਹੀਂ ਹੋਣਾ ਚਾਹੀਦਾ। ਭੇਦਭਾਵ ਕਿੱਦਾਂ ਥਾਪਰ ਸਾਹਿਬ ਹੋ ਰਿਹਾ ਸਾਡੇ ਤੇ?
ਬਿਲਕੁਲ, ਇਹਦੇ ਨਾਲ ਪਤਾ ਕੀ ਹੋਏਗਾ, ਮੈਂ ਤੁਹਾਨੂੰ ਦੱਸਦਾ। ਹਿੰਦੂ ਸਮਾਜ, ਸਨਾਤਨ ਧਰਮ ਦੇਵੀ ਦੇਵਤਿਆਂ ਦਾ ਮੰਦਿਰ, ਉੱਥੇ ਸਾਰੀ ਬੇਅਦਬੀ ਹੁੰਦੀ ਹੈ, ਮੰਦਿਰਾਂ ਦੀ ਬੇਅਦਬੀ ਹੁੰਦੀ ਹੈ। ਤੁਸੀਂ ਇਹ ਬਿੱਲ ਪਾਸ ਕਰਕੇ ਕੀ ਕਰ ਰਹੇ ਹੋ? ਤੁਸੀਂ ਇਹ ਬਿੱਲ ਪਾਸ ਕਰਕੇ ਪਤਾ ਕੀ ਕਰ ਰਹੇ ਹੈ ਸਾਡੀ ਸਰਕਾਰ? ਵੀ ਜੇ ਤਾਂ ਕਿਸੇ ਗ੍ਰੰਥ ਦੀ, ਚਾਹੇ ਉਹ ਕਿਸੇ ਵੀ ਧਰਮ ਦਾ, ਉਹਦੀ ਬੇਅਦਬੀ ਹੋਊਗੀ, ਫੇਰ ਤਾਂ ਇਹ 10 ਸਾਲ ਵਾਲੀ ਸਜ਼ਾ ਹੈਗੀ ਆ। ਪਰ ਜੇ ਸਾਡੀ ਗਾਂ ਕੱਟ ਰਹੀ ਹੈ, ਕੋਈ ਸਜ਼ਾ ਨਹੀਂ। ਜੇ ਸਾਡੀਆਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਟੁੱਟ ਰਹੀਆਂ, ਕੋਈ ਸਜ਼ਾ ਨਹੀਂ। ਇਹਦਾ ਮਤਲਬ ਤੁਸੀਂ ਜਿਹੜੇ ਅਸਮਾਜਿਕ ਤੱਤਵ ਆ, ਉਹਨਾਂ ਨੂੰ ਖੁੱਲੀ ਛੂਟ ਦੇ ਦਿੱਤੀ ਕਿ ਜਿੱਦਾਂ ਮਰਜ਼ੀ ਗਊ ਮਾਤਾ ਦੀ ਬੇਅਦਬੀ ਕਰੋ, ਜਿੱਦਾਂ ਮਰਜ਼ੀ ਮੂਰਤੀਆਂ ਤੋੜੋ, ਜਿੱਦਾਂ ਮਰਜ਼ੀ ਤੁਸੀਂ ਮੰਦਰ ਤੋੜੋ।
ਬਿਲਕੁਲ।
ਇਹ ਕਿਹੜਾ ਕਾਨੂੰਨ ਬਣਾ ਰਹੇ ਹੋ ਤੁਸੀਂ? ਤੁਸੀਂ ਕਿਹੜਾ ਕਾਨੂੰਨ ਕਿਹੜਾ ਬਣਾ ਰਹੇ ਹੋ? ਜਿਹੜੇ ਤੁਸੀਂ ਡਰਾਫਟ ਕਮੇਟੀ ਬਣਾਈ, ਉਹਦੇ ਵਿੱਚ ਡਰਾਫਟ ਕਮੇਟੀ 'ਚ ਕਿਹੜਾ ਹਿੰਦੂ ਸਮਾਜ ਦੇ ਸੰਤ ਨੂੰ ਅੱਗੇ ਲਿਆਂਦਾ ਜਿਹੜਾ ਡਰਾਫਟ ਕਮੇਟੀ ਦਾ ਮੈਂਬਰ ਹੋਵੇ? ਦੱਸੋ, ਇੱਕ ਦੱਸ ਦਿਓ
ਸੰਤ ਵੀ ਉਹ ਲਿੱਤਾ ਜਾਵੇ ਜਿਹਨੂੰ ਮਾਨਤਾ ਹੋਵੇ, ਜਿਹਨੂੰ
ਜਿਹਨੂੰ ਮਾਨਤਾ ਹੋਵੇ। ਇਹ ਨਹੀਂ ਤੁਹਾਡਾ ਮਤਲਬ ਲਓ ਸੰਤ ਜਿਹੜਾ ਤੁਹਾਡੀ ਭਾਸ਼ਾ ਬੋਲੇ, ਨਹੀਂ, ਜਿਹੜਾ ਸਨਾਤਨ ਦੀ ਗੱਲ ਕਰੇ ਸੰਤੋ ਹੋਣਾ ਚਾਹੀਦਾ। ਇਹ ਕਰਕੇ ਤੁਸੀਂ ਕੀ ਕਹਿੰਦੇ ਹੋ ਕਿ ਜੇ ਗੁਰੂ ਗ੍ਰੰਥ ਸਾਹਿਬ ਜੀ ਦੀ, ਪਵਿੱਤਰ ਰਮਾਇਣ ਜੀ ਦੀ ਔਰ ਸਾਡੀ ਗੀਤਾ ਜੀ ਦੀ, ਉਹਨਾਂ ਦੀ ਕੁਰਾਨ ਦੀ ਬੇਅਦਬੀ ਔਰ ਭੇਦਭਾਵ।
ਚਲੋ ਭੇਦਭਾਵ ਦੀ ਗੱਲ ਇੱਕ ਹੋਰ ਕਰ ਦਿੰਦਾ। ਪੰਜਾਬ ਸਰਕਾਰ ਦੁਆਰਾ ਹੁਣੀ ਐਲਾਨ ਕੀਤਾ ਗਿਆ ਵੀ ਪੰਚਾਂ ਸਰਪੰਚਾਂ, 15 ਪੰਚ ਤੇ ਸਰਪੰਚਾਂ ਨੂੰ ਅਸੀਂ ਹਜ਼ੂਰ ਸਾਹਿਬ ਮੱਥਾ ਟੇਕਣ ਭੇਜਾਂਗੇ ਜੱਥਾ।
15
ਮਹਿਲਾ ਮਹਿਲਾ।
ਹਾਂਜੀ, ਮਹਿਲਾ ਸਰਪੰਚਾਂ ਨੂੰ ਚਲੋ ਹਜ਼ੂਰ ਸਾਹਿਬ ਜਾਣੇ।
ਮਹਿਲਾ ਸਰਪੰਚਾਂ ਨੂੰ ਜਿਹੜੀਆਂ ਵਧੀਆ ਕੰਮ ਕਰ ਰਹੀਆਂ, ਉਹਨਾਂ ਨੂੰ ਭੇਜਣ।
ਕਿਆ ਐਸੀ ਕੋਈ ਵਿਵਸਥਾ ਕੀਤੀ, ਕੋਈ ਐਸਾ ਕਾਨੂੰਨ ਬਣਾਇਆ, ਕੋਈ ਐਸਾ ਸਿਸਟਮ ਬਣਾਇਆ ਵੀ Punjab ਦੇ ਵਿੱਚ ਹਿੰਦੂ ਕੌਂਸਲਰ ਜਿਹੜੀ ਮਹਿਲਾ ਕੌਂਸਲਰ ਨੇ, ਉਹਨਾਂ ਨੂੰ ਅਸੀਂ ਮਾਂ ਵੈਸ਼ਨੋ ਦੇਵੀ ਗੰਗੋਤਰੀ ਜੀ, ਕੇਦਾਰਨਾਥ, ਬਦਰੀ ਧਾਮ ਦੇ ਦਰਸ਼ਨ ਕਰਾਵਾਂਗੇ। ਕੋਈ ਇਦਾਂ ਦਾ ਦੱਸੋ ਨਾ, ਇਹ ਪਾਰਸ਼ੈਲਿਟੀ ਹੈ ਨਾ ਵੀ ਤੁਸੀਂ ਇੱਕੋ ਇੱਕ ਸੋਚ ਦੇ ਨਾਲ ਕੰਮ ਕਰਦੇ ਹੋ ਵੀ ਸਿੱਖ ਸਮਾਜ ਦੀ ਗੱਲ ਕਰੀਏ, ਸਿੱਖ ਸਮਾਜ ਦੇ ਧਰਮ ਸਥਾਨਾਂ ਤੇ ਅਸੀਂ ਮੱਥਾ ਟਿਕਾਣਾ ਹੈ।
ਸਾਨੂੰ ਇਹੀ ਡਰ ਹੈ ਵੀ ਜਿੱਦਾਂ ਇੱਧਰ ਵਿਤਕਰਾ ਕੀਤਾ ਜਾ ਰਿਹਾ।
ਕਿਆ ਹਿੰਦੂ ਸਮਾਜ ਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੇ ਸਥਾਨਾਂ ਦੇ ਉੱਤੇ ਹਿੰਦੂ ਸਮਾਜ ਦੇ ਜਿਹੜੇ ਤੁਹਾਡੇ ਕੌਂਸਲਰ ਨੇ ਉਹਨਾਂ ਨੂੰ ਮੱਥਾ ਨਹੀਂ ਟਿਕਾ ਸਕਦੇ? ਇਹ ਭੇਦਭਾਵ ਦੀ ਗੱਲ ਕਰ ਰਹੇ ਹਾਂ। ਜਦੋਂ ਵੀ ਸਰਕਾਰੀ ਪ੍ਰੋਗਰਾਮ ਹੁੰਦੇ ਨੇ, ਉੱਥੇ ਹਮੇਸ਼ਾ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰੱਖਿਆ ਜਾਣਾ ਚਾਹੀਦਾ, ਜ਼ਰੂਰ ਰੱਖਿਆ ਜਾਣਾ। ਕਿਆ ਉੱਥੇ ਸਾਡੇ ਦੇਵੀ ਦੇਵਤਿਆਂ ਦਾ ਆਹਵਾਨ ਕੀਤਾ ਜਾਂਦਾ, ਹਵਨ ਕੀਤੇ ਜਾਂਦੇ ਨੇ? ਦੱਸਣ ਨਾ ਕਿਉਂ ਭੇਦਭਾਵ ਕਿਉਂ? ਸਵਾਲ ਸਾਡਾ ਸਿਰਫ ਇਹੀ ਹੈ। ਸਾਨੂੰ ਵੀ ਡਰ ਇਹੀ ਹੈ ਵੀ ਜਿਹੜਾ ਹੁਣ ਕਾਨੂੰਨ ਬਣਾਇਆ ਜਾ ਰਿਹਾ ਉਹਦੇ 'ਚ ਭੇਦਭਾਵ ਨਾ ਕੀਤਾ ਜਾਵੇ। ਕਿਉਂ ਕੀ ਕਹਿ ਰਹੇ ਸਾਰੇ
ਉਹਦੇ 'ਚ ਇਦਾਂ ਵਾ ਵੀ ਸਾਨੂੰ ਜੋ ਸਾਨੂੰ ਮਹਿਸੂਸ ਹੋ ਰਿਹਾ ਵਾ, ਇੱਕ ਸਮੁਦਾਇ ਨੂੰ ਇੱਥੇ ਰੱਖਿਆ ਜਾ ਰਿਹਾ ਇਸ ਕਾਨੂੰਨ 'ਚ ਤੇ ਸਾਡੇ ਸਮਾਜ ਨੂੰ ਇੱਥੇ ਰੱਖਿਆ ਜਾ ਰਿਹਾ।
ਹਾਂਜੀ ਪ੍ਰਧਾਨ।
ਐਡਾ ਗੈਪ ਸਾਡੇ ਸਮਾਜ ਨਾਲ ਕਿਉਂ? ਜਦੋਂ ਕਾਨੂੰਨ ਪਾਸ ਕਰੇ, ਚਲੋ ਵਧੀਆ ਗੱਲ ਹੈ, ਸਰਕਾਰ ਨੇ ਉਪਰਾਲਾ ਕੀਤਾ, ਬੇਅਦਬੀ ਪੰਜਾਬ 'ਚ ਰੁਕਣੀਆਂ ਚਾਹੀਦੀ, ਅਸੀਂ ਵੀ ਚਾਹੁੰਦੇ ਰੁਕਣੀਆਂ ਚਾਹੀਦੀਆਂ, ਪਰ ਭੇਦਭਾਵ ਨਾ ਰੁਕੇ, ਉਹ ਮਤਲਬ ਕਿੱਦਾਂ ਹੋਊਗਾ? ਦੂਸਰੀ ਗੱਲ ਦੇ ਵਿੱਚ ਕੀ ਆ ਰਿਹਾ ਵਾ, ਜਦੋਂ ਤੁਸੀਂ ਇੱਕ ਸਮਾਜ ਦਾ ਸੰਤ ਦੱਸੂਗਾ ਨਾ ਵੀ ਸਾਡੇ ਸਮਾਜ ਦੇ ਵਿੱਚ ਕਿਵੇਂ ਬੇਅਦਬੀਆਂ ਕਿਸ ਸਥਾਨ ਨਾਲ ਕਿਸ ਤਰੀਕੇ ਨਾਲ ਹੋ ਰਹੀਆਂ ਵਾ, ਉਹ ਸਾਡਾ ਸੰਤ ਸਮਾਜ ਗਾਈਡ ਕਰੂਗਾ ਨਾ ਸਰਕਾਰ ਨੂੰ। ਇਹ ਤਾਂ ਨਹੀਂ ਵੀ ਜਿਹੜਾ ਕੋਈ ਬੰਦਾ ਬੈਠਾ ਆਪਣੇ ਹਿਸਾਬ ਦੇ ਨਾਲ ਫਰਮਾਨ ਪਾਸ ਕਰਤਾ ਵੀ ਯਾਰ ਹਿੰਦੂਆਂ ਤੇ ਵੀ ਲਾਗੂ ਹੋ ਜਾਊਗਾ। ਯਾਰ ਹਿੰਦੂ ਐਡੀ ਵੱਡੀ ਕਮਿਊਨਿਟੀ ਪੰਜਾਬ 'ਚ ਬੈਠੀ ਆ, ਹਿੰਦੁਸਤਾਨ 'ਚ ਬੈਠੀ ਆ, ਵੀ ਹਿੰਦੂ ਕਿਸੇ ਮਤਲਬ ਲਗਾਮ ਤੱਕ ਮਤਲਬ ਕਿਸੇ ਨੂੰ ਤਾਂ ਸਰਕਾਰ ਥੋੜੀ ਕਰੂਗੀ। ਸਾਡਾ ਜਿਹੜਾ ਸਾਡਾ ਮੋਢੀ ਸਮਾਜ ਆ, ਸਾਡਾ ਸੰਤ ਸਮਾਜ ਸਾਨੂੰ ਉਹ ਗਾਈਡ ਕਰੂਗਾ ਨਾ ਵੀ ਤੁਸੀਂ ਕਿੱਦਾਂ ਇਸ ਕਾਨੂੰਨ ਚੀਜ਼ ਨੂੰ ਕਾਨੂੰਨ ਤੈਅ ਕਰਨਾ। ਹੁਣ ਬੇਅਦਬੀ ਦੀ ਗੱਲ ਤੇ ਆ ਜਾਓ। ਸਾਡੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਬੇਅਦਬੀਆਂ ਹਿੰਦੂ ਸਮਾਜ ਦੀਆਂ ਹੋਈਆਂ, ਉਹ ਮੂਰਤੀਆਂ ਖੰਡਿਤ ਹੋਈਆਂ, ਮੰਦਿਰ ਤੋੜੇ ਗਏ ਕਾਰਪੋਰੇਸ਼ਨਾਂ ਵੱਲੋਂ, ਸਮਝੋ ਸਿਸਟਮ ਦੇ ਵਿੱਚ ਬਣਾ ਕੇ ਦੁਸ਼ਟ ਲੋਕਾਂ ਵੱਲੋਂ ਚੋਰ ਕਈ, ਜਿਵੇਂ ਸਰਕਾਰ ਕਹਿੰਦੇ ਚੋਰੀ ਚੋਰੀ ਕਰਨਾ ਜੀ, ਮੂਰਤੀ ਮੰਦਬੁੱਧੀ ਕਰਕੇ ਜੀ, ਉਹ ਕਰਕੇ।
ਲੋਕਾਂ ਵੱਲੋਂ,
ਮੈਂ ਕਹਿੰਦਾ ਵਾਂ ਵੀ ਸਾਡਾ ਮੂਰਤੀਆਂ ਦਾ ਕਿਸੇ ਜਗ੍ਹਾ ਜ਼ਿਕਰ ਨਹੀਂ ਕੀਤਾ ਇਹਨਾਂ ਨੇ ਉਸ ਬਿੱਲ ਦੇ ਵਿੱਚ। ਉਸ ਤੋਂ ਬਾਅਦ ਸਾਡੇ ਸਮਾਜ ਦੇ ਕਈ ਪਦਾਧਿਕਾਰੀ ਇਹੋ ਜਿਹੇ ਸੰਤ ਸਮਾਜ ਦੇ ਲੋਕ ਨੇ ਜਿਨ੍ਹਾਂ ਨੂੰ ਕਿਸੇ ਨੂੰ ਜਾਣਕਾਰੀ ਵੀ ਨਹੀਂ ਦਿੱਤੀ ਇਹਨਾਂ ਨੇ ਵੀ ਅਸੀਂ ਕਿਸ ਹਿਸਾਬ ਦੇ ਨਾਲ ਕਾਨੂੰਨ ਪਾਸ ਕਰ ਰਹੇ। ਇਹ ਨਹੀਂ ਵੀ ਤੁਸੀਂ ਬਗੈਰ ਜਾਣੇ ਕਾਨੂੰਨ ਥੋਪ ਦਈਏ ਕਿਸੇ ਤੇ।
ਮਤਲਬ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਮੂਰਤੀਆਂ ਸਥਾਪਿਤ ਕਰਤੀਆਂ ਨਾ, ਮੇਰੇ ਪ੍ਰਭੂ ਮੇਰੇ ਭਗਵਾਨ ਭੋਲੇਨਾਥ ਵਿਰਾਜਮਾਨ ਨੇ। ਅਸੀਂ ਕਹਿੰਦੇ ਮੇਰੇ ਭਗਵਾਨ ਭੋਲੇਨਾਥ ਵਿਰਾਜਮਾਨ ਨੇ, ਮੇਰੇ ਗੁਰੂ ਗੋਰਖਨਾਥ ਜੀ ਵਿਰਾਜਮਾਨ ਨੇ। ਅਸੀਂ ਇਹ ਕਹਿੰਦੇ ਮੇਰੀ ਮਾਂ ਕਾਲੀ ਦੁਰਗਾ ਆ ਸ਼ਕਤੀ ਭਵਾਨੀ ਇੱਥੇ ਵਿਰਾਜਮਾਨ ਹੈ। ਮਤਲਬ ਅਸੀਂ ਕਹਿੰਦੇ ਵੀ ਮੇਰੀ ਮਾਂ ਇੱਥੇ ਬੈਠੀ ਹੈ ਜਿਹੜੇ ਲੋਕਾਂ ਦਾ ਮੁਸ਼ਕਲਾਂ ਦਾ ਹੱਲ ਕਰਦੀ ਹੈ। ਇਸ ਕਰਕੇ ਅਸੀਂ ਕਹਿੰਦੇ ਵੀ ਅਗਰ ਕਾਨੂੰਨ ਬਣਾਇਆ ਜਾ ਰਿਹਾ ਹੈ ਉਹਦੇ 'ਚ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਵੀ ਮੂਰਤੀ ਤੋੜਨ ਦੇ ਵਿੱਚ ਵੀ ਉਨੀ ਸਜ਼ਾ ਹੋਵੇ, ਜਿਹੜੇ ਸਾਡੇ ਮੂਰਤੀਆਂ ਤੋੜਦੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਅੱਛਾ, ਮਤਲਬ ਤੁਸੀਂ ਇਸ ਬਿੱਲ ਦਾ ਵਿਰੋਧ ਨਹੀਂ ਕਰ ਰਹੇ, ਸਿਰਫ ਮੰਗ ਕਰ ਰਹੇ ਹੋ ਕਿ ਇਸ ਦੇ ਵਿੱਚ ਮੂਰਤੀ ਦਾ ਵੀ।
ਅਸੀਂ ਉਹਦੇ ਵਿੱਚ ਚਾਹੁੰਦੇ ਆ, ਉਹਦੇ ਵਿੱਚ ਅਮੈਂਡਮੈਂਟ ਚਾਹੁੰਦੇ ਆ ਵੀ ਜਿਹੜੀ ਇਹਨਾਂ ਨੇ ਡਰਾਫਟਿੰਗ ਕਮੇਟੀ ਬਣਾਈ ਹੈ ਨਾ, ਉਹਦੇ ਵਿੱਚ ਸਨਾਤਨ ਧਰਮ ਦੇ ਵਧੀਆ ਸੰਤਾਂ ਨੂੰ ਵਿੱਚ ਪਾਇਆ ਜਾਵੇ ਜਿਨ੍ਹਾਂ ਨੂੰ ਲੋਕ ਮਾਨਤਾ ਦਿੰਦੇ ਆ।
ਸਾਡੇ ਨਾਲ ਭੇਦਭਾਵ ਨਾ ਹੋਵੇ, ਭੇਦਭਾਵ ਲੋਕ ਮੰਨਤਾ
ਉਹਦੇ ਵਿੱਚ ਗਊ ਮਾਤਾ ਦਾ ਜ਼ਿਕਰ ਵੀ ਹੋਣਾ ਚਾਹੀਦਾ, ਉਹਦੇ ਵਿੱਚ ਮੰਦਰਾਂ ਦਾ ਜ਼ਿਕਰ ਵੀ ਹੋਣਾ ਚਾਹੀਦਾ, ਉਹਦੇ ਦੇਵੀ ਦੇਵਤਿਆਂ ਦਾ ਵੀ ਜ਼ਿਕਰ ਹੋਣਾ ਚਾਹੀਦਾ, ਉਹਦੇ ਵਿੱਚ ਗ੍ਰੰਥਾਂ ਦਾ ਵੀ ਹੋਣਾ ਚਾਹੀਦਾ। ਇਹ ਤਾਂ ਹੋਈ ਗੱਲ ਜਿਹੜੀ ਰਾਹ ਲੱਗਦੀ ਆ। ਹਾਂ, ਜੇ ਤੁਸੀਂ ਨੂਰਾ ਕੁਸ਼ਤੀ ਕਰਨੀ ਹੈ, BNS ਦੀ ਧਾਰਾ ਕੋਈ ਤੁਹਾਡੇ ਕੋਲ ਲੱਗਣੀ ਨਹੀਂ, ਸਾਲ ਉਹਨਾਂ ਨੂੰ ਬੀਤ ਜਾਣਾ। ਹਾਂ, ਲੋਕਾਂ ਨੂੰ ਖੁਸ਼ ਕਰਨਾ, ਲਓ ਜੀ ਪੰਜਾਬ ਦੇ ਲੋਕ ਖੁਸ਼ ਕਰਤੇ।
ਨਾਲੇ ਸਭ ਤੋਂ ਇੱਕ ਹੋਰ ਚੀਜ਼ ਹੈ,
ਗੱਲ ਨੂੰ ਸਮਝੋ ਨਾ, ਕੀ ਕਰ ਕੀ ਰਹੇ।
ਇਹਦੇ 'ਚ ਇੱਕ ਫਾਇਦਾ ਹੋਰ ਚੀਜ਼ ਹੈ, ਆਪਾਂ ਇੱਕ ਸਮੁਦਾਇ ਦੇ ਅਧਿਕਾਰੀਆਂ ਨੂੰ ਪੁੱਛ ਲਿਆ ਬਿਠਾ ਕੇ ਵੀ ਤੁਸੀਂ ਦੱਸੋ ਤੁਹਾਡੀ ਬੇਅਦਬੀ ਕਿਸ ਹਿਸਾਬ ਨਾਲ ਹੁੰਦੀ ਹੈ, ਅਸੀਂ ਉਸ ਹਿਸਾਬ ਨਾਲ ਕਾਨੂੰਨ ਬਣਾ ਦਿੰਦੇ ਆ। ਪਹਿਲ ਤੁਹਾਨੂੰ ਦਿੱਤੀ ਗਈ ਨਾ ਕਿ ਸਾਡੇ ਕਿਸੇ ਸਮੁਦਾਇ ਦੇ ਵਿਅਕਤੀ ਨੂੰ ਜਾਂ ਸਾਡੇ ਕਿਸੇ ਵੱਡੇ ਪਦ ਅਧਿਕਾਰੀ ਨੂੰ, ਹਿੰਦੂ ਸਮਾਜ ਦੇ ਜਾਂ ਸਾਡੇ ਕਿਸੇ ਸੰਤ ਸਮਾਜ ਨੂੰ ਪੁੱਛੇਗਾ ਥਾਪਰ ਸਾਹਿਬ ਵੀ ਇਹ ਬਿੱਲ ਪਾਸ ਕਰ ਰਹੇ ਹੋ, ਦੱਸੋ ਤੁਹਾਨੂੰ ਕੀ ਕੀ ਦਿੱਕਤਾਂ ਆ ਰਹੀਆਂ, ਅਸੀਂ ਉਸ ਬਿੱਲ 'ਚ ਅਮੈਂਡਮੈਂਟ ਕਰਦੇ ਹਾਂ। ਇਹਦਾ ਥੋਪਿਆ ਜਾ ਰਿਹਾ ਸਾਡੇ ਲੋਕਾਂ ਦੇ ਇਹ ਖੁਸ਼ ਕਰਨ ਦੇ ਲਈ। ਭੇਦਭਾਵ ਦਾ ਡਰ ਹੈਗਾ ਜੀ ਭਾਜੀ।
2015 ਚ ਵੀ ਹੋ ਚੁੱਕੀ ਹੈ, ਕੈਪਟਨ ਸਾਹਿਬ ਵੀ ਇਹ ਨੂਰਾ ਕੁਸ਼ਤੀ ਕਰ ਚੁੱਕੇ ਹੈ, ਰਾਸ਼ਟਰਪਤੀ ਤੋਂ ਬਿੱਲ ਵਾਪਸ ਆ ਜਾਂਦਾ। ਉਹ ਤੁਸੀਂ ਇੱਥੋਂ ਪਾਸ ਕਰਤਾ, ਪੰਜਾਬ ਸੰਸ਼ੋਧਨ ਬਿੱਲ ਤੁਸੀਂ ਲਿਆਂਦਾ, ਉੱਪਰੋਂ ਵੀ ਤਾਂ ਪਾਸ ਹੋਵੇ, ਉੱਪਰੋਂ ਵੀ ਤਾਂ ਪਾਸ ਹੋਣਾ ਚਾਹੀਦਾ। ਤੁਸੀਂ ਹੁਣ ਆ ਕੇ ਨੂਰਾ ਕੁਸ਼ਤੀ ਕਰ ਲਈ, ਉਹਨਾਂ ਨੂੰ ਸਾਲ ਨੂੰ ਤੁਹਾਡੇ ਇਲੈਕਸ਼ਨ ਆਏ ਨੇ, ਕਹਾਣੀ ਖਤਮ, ਫਿਰ ਉੱਥੇ ਦੇ ਉੱਥੇ ਹੀ।
ਜਗਰਾਉਂ ਦੇ ਵਿੱਚ ਸ਼ਿਵਲਿੰਗ ਦੇ ਉੱਪਰ ਤੋੜ ਭੰਨ ਕੀਤੀ ਗਈ ਇੱਕ ਵਿਅਕਤੀ ਵੱਲੋਂ। ਜਦੋਂ ਆਪਾਂ ਉੱਥੇ ਪਹੁੰਚੇ, ਸਾਰੇ ਪਹੁੰਚੇ, ਉੱਥੇ ਗੱਲ ਕੀਤੀ ਗਈ ਪ੍ਰਸ਼ਾਸਨ ਨਾਲ ਵੀ ਸਾਡੇ ਮੰਦਿਰ ਦੀ ਬੇਅਦਬੀ ਕੀਤੀ, ਭਗਵਾਨ ਭੋਲੇ ਨਾਥ ਦੀ ਬੇਅਦਬੀ ਕੀਤੀ, ਉਹਨਾਂ ਵੱਲੋਂ ਕੀ ਜਵਾਬ ਦਿੱਤਾ ਗਿਆ ਸੀਗਾ? ਅਸੀਂ ਮੁਜਰਿਮ ਫੜ ਲਿਆ, ਪਰ ਮੁਜਰਿਮ ਕੌਣ ਆ? ਕਮਲਾ
ਹਾਂ।
ਮੈਂਟਲ ਆ ਦਿਮਾਗ ਤੋਂ। ਸਰਕਾਰ ਵੀ ਉਹ ਕੰਮ ਨਾ ਕਰੇ ਕਾਨੂੰਨ ਦੇ ਵਿੱਚ ਕਿ ਅਸੀਂ ਵੀ ਇਹ ਚਾਹੁੰਦੇ ਆ ਵੀ ਉਹਦੇ ਵਿੱਚ ਕਮਲ ਪੂਣਾ ਨਾ ਘੋੜਿਆ ਜਾਵੇ। ਇਸ ਕਾਨੂੰਨ ਦੇ ਵਿੱਚ ਜੋ ਹੱਕ ਦੂਜਿਆਂ ਨੂੰ ਦਿੱਤੇ ਜਾ ਰਹੇ, ਉਹੀ ਹੱਕ ਸਾਡੇ ਮੰਦਿਰਾਂ ਨੂੰ ਵੀ ਦਿੱਤੇ ਜਾਣ, ਸਾਡੇ ਹੱਕ ਸਨਾਤਨ ਧਰਮ ਨੂੰ ਵੀ ਦਿੱਤੇ ਜਾਣ।
ਪਰ ਜੇਕਰ ਆਪਾਂ ਗੱਲ ਕਰੀਏ, ਤੁਹਾਨੂੰ ਜੇਕਰ ਜਿੱਦਾਂ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਵਾਂਝਾ ਰੱਖਿਆ ਜਾ ਰਿਹਾ ਨਾ ਚੀਜ਼ ਤੋਂ, ਕਿ ਜਿਹੜਾ ਬਿੱਲ ਪਾਸ ਕੀਤਾ ਰਿਹਾ ਤੁਹਾਡੀ ਗੱਲ ਨਹੀਂ ਹੋ ਰਹੀ, ਪਰ ਗ੍ਰੰਥਾਂ ਦੇ ਨਾਮ ਤਾਂ ਤੁਹਾਡੇ ਵੀ ਸਾਰਿਆਂ ਦੇ ਵਿੱਚ ਹੈਗੇ ਨੇ ਕਿ ਜੇਕਰ ਉਹਨਾਂ ਦੀ ਕੋਈ ਬੇਅਦਬੀ ਕਰਦਾ ਫੜਿਆ ਜਾਂਦਾ।
ਬਿਲਕੁਲ। ਸੁਣੋ, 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 ਜਿਹੜੀ ਨਾ ਸਨਾਤਨ ਧਰਮ ਦੇ ਵਿੱਚ ਬੇਅਦਬੀ ਹੋ ਰਹੀ ਹੈ ਨਾ, ਸਨਾਤਨ ਧਰਮ ਦੇ ਵਿੱਚ ਬੇਅਦਬੀ ਦੇਵੀ ਦੇਵਤਿਆਂ ਦੀ, ਪਿਛਲੇ ਲੰਬਾ ਤੁਸੀਂ ਇਤਿਹਾਸ ਕਰ ਲਓ, ਤੁਸੀਂ ਵੀ ਕਵਰੇਜ ਕੀਤੀ, ਤੁਹਾਡੇ ਚੈਨਲ ਨੇ ਵੀ ਕਵਰ ਕੀਤੀ ਹੈ, ਕਵਰ ਕੀਤਾ ਉਹਨਾਂ ਖਬਰਾਂ ਨੂੰ।
ਸਾਡੇ ਸਾਲ ਕੀਤਾ ਜਾ ਰਿਹਾ।
ਉਹਦੇ ਵਿੱਚ ਮੰਦਰਾਂ ਦੀ, ਦੇਵੀ ਦੇਵਤਿਆਂ ਦੀ, ਗਊ ਮਾਤਾ ਦੀ, ਉਹਨਾਂ ਦੀ ਬੇਅਦਬੀ ਹੋ ਰਹੀ ਹੈ, ਉਹਦਾ ਜ਼ਿਕਰ ਕਿਉਂ ਨਹੀਂ?
ਥਾਪਰ ਸਾਹਿਬ, ਮੇਰੀ ਗੱਲ ਸਮਝੋ, ਜੇਕਰ ਵਾਰੀ ਵਾਰੀ ਕੋਈ ਚੀਜ਼ ਦੀ ਗੱਲ ਹੁੰਦੀ ਹੁੰਦੀ ਹੈ, ਜੇਕਰ ਆਪਾਂ ਕਹੀਏ ਕਿ ਆਪਾਂ ਇੱਕੋ ਬਿੱਲ ਦੇ ਵਿੱਚ ਸਾਰੀਆਂ ਚੀਜ਼ਾਂ ਕਵਰ ਕਰ ਲਾਂਗੇ ਤਾਂ ਕਿਤੇ ਨਾ ਕਿਤੇ ਔਖਾ ਹੈ।
ਜੇ ਧਾਰਮਿਕ ਬਿੱਲ ਆ ਹੀ ਰਿਹਾ, ਇੱਕ ਮਿੰਟ ਜਰਾ, ਧਾਰਮਿਕ ਬਿੱਲ ਆ ਰਿਹਾ ਨਹੀਂ, ਉਹ ਤਾਂ ਕਾਨੂੰਨ ਦਾ ਜਿਹੜੇ ਦੇਖੋ, ਨਹੀਂ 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 ਨਹੀਂ, ਕਾਨੂੰਨ ਇੱਕੋ ਹੀ ਵਾਰੀ ਬਣਦਾ ਹੁੰਦਾ, ਕਾਨੂੰਨ ਰੋਜ਼ ਨਹੀਂ ਬਣਦਾ।
ਇੱਕੋ ਵਾਰੀ ਬਣੂਗਾ ਜੀ ਕਾਨੂੰਨ, ਇੱਕੋ ਵਾਰ ਨਹੀਂ ਬਣੂਗਾ।
ਇਹ ਕੋਈ ਮੇਰੇ ਘਰ ਦੀ ਫੈਕਟਰੀ ਨਹੀਂ ਆ ਵੀ ਆਹ ਵਾਲਾ ਪੀਸ ਪਸੰਦ ਨਹੀਂ ਆਇਆ ਦੂਜਾ ਰੱਖ ਲਓ, ਦੂਜਾ ਨਹੀਂ ਆਇਆ ਤੀਜਾ ਰੱਖ ਲਓ, ਤੀਜਾ ਨਹੀਂ ਆਇਆ ਚੌਥਾ ਰੱਖ ਲਓ। ਇਹ ਕੋਈ ਘਰ ਦੀ ਦਵਾਈ ਨਹੀਂ ਹੈ, ਆਹ ਦਵਾਈ ਦੇ ਕੇ ਦੇਖ ਲਓ ਸ਼ਾਇਦ ਮਰੀਜ਼ ਸਹੀ ਹੋ ਜਾਵੇ, ਆਹ ਦਵਾਈ ਦੇ ਕੇ ਦੇਖ ਲਓ ਮਰੀਜ਼ ਸਹੀ ਹੋ ਜਾਵੇ।
ਇਹ ਕਾਨੂੰਨ ਆ, ਇਹ ਸੰਵਿਧਾਨ ਆ।
ਸਾਡੇ ਪਤਾ ਡਰ ਦਾ ਕਾਰਨ ਕੀ ਹੈ?
ਜੇ ਸੰਵਿਧਾਨ ਬਣਿਆ ਤੇ ਉਹੀ ਚੱਲ ਰਿਹਾ, ਜੇ ਕਾਨੂੰਨ ਬਣੇ ਤੇ ਉਹੀ ਚੱਲ ਰਹੇ ਆ।
ਸਾਡੇ ਡਰ ਦਾ ਕਾਰਨ ਕੀ ਹੈ ਥਾਪਰ ਸਾਹਿਬ? ਕਿਆ ਅੱਜ ਤੱਕ ਜਿੰਨੀਆਂ ਪੰਜਾਬ 'ਚ ਬੇਅਦਬੀਆਂ ਹੋਈਆਂ, ਕਿਆ ਕਿਸੇ ਵੱਡੇ ਮੁੱਖ ਮੰਤਰੀ ਨੇ, ਪੰਜਾਬ ਦੇ ਮੰਤਰੀ ਨੇ, ਕਿਸੇ ਐਮਐਲਏ ਨੇ ਉਹਦੀ ਆਵਾਜ਼ ਚੁੱਕੀ ਵੀ?
ਬਿਲਕੁਲ ਚੱਕੀ। ਸੁਣੋ ਕਿੱਦਾਂ ਉਹ ਚੱਕੀ, ਜਿੱਲੇ ਗੁਰੂ ਘਰਾਂ 'ਚ ਬੇਅਦਬੀ ਹੋਈ, ਮੰਦਰਾਂ ਦੇ ਵਿੱਚ ਨਹੀਂ ਚੱਕੀ।
ਹਾਂ, ਬੇਅਦਬੀਆਂ ਸਾਡੇ ਵੀ ਚੱਕੀਆਂ, ਸਾਡੇ ਵੀ ਚੱਕੀਆਂ, ਹੋਈ ਕਹਿ ਰਿਹਾ ਨਹੀਂ ਆਇਆ।
ਕਿਸੇ ਦੇਵੀ ਦੇਵਤੇ ਲਈ ਕੋਈ ਟਵੀਟ ਨਹੀਂ ਆਇਆ, ਕਿਸੇ ਮੰਦਰ ਲਈ ਕੋਈ ਟਵੀਟ ਨਹੀਂ ਆਇਆ, ਕਿਸੇ ਗਊ ਮਾਤਾ ਲਈ ਕੋਈ ਟਵੀਟ ਨਹੀਂ ਆਇਆ।
ਸਾਡੇ ਮਨਾਂ 'ਚ ਡਰ, ਸਾਡੇ ਮਨਾਂ 'ਚ ਡਰ, ਸਾਡੇ ਮਨਾਂ 'ਚ ਡਰ ਭਾਈ ਸਾਹਿਬ ਕਿਉਂ ਨਹੀਂ ਹੋਊਗਾ? ਸਾਡੇ ਮਨਾਂ 'ਚ ਡਰ ਇਸੇ ਗੱਲ ਤੇ ਹੋਊਗਾ ਨਾ ਵੀ ਅੱਜ ਤੱਕ ਜਿੰਨੇ ਲੋਕਾਂ ਨੇ ਸਾਡੇ ਮੰਦਰ ਦੀ ਹੱਕ ਦੀ ਗੱਲ ਨਹੀਂ ਕੀਤੀ, ਉਹ ਸਾਡੇ ਲਈ ਕਾਨੂੰਨ ਬਣਾ ਰਹੇ ਆ, ਬੇਵਕੂਫ ਬਣਾ ਰਹੇ ਆ।
ਬਣਾ ਹੀ ਨਹੀਂ ਰਿਹਾ, ਤੁਹਾਨੂੰ ਬੇਵਕੂਫ ਬਣਾ ਰਹੇ।
ਫੇਰ ਸੁਣੋ, ਇੱਕ ਪਾਸੇ ਸਾਰਾ ਸਿਸਟਮ ਲਾਤਾ, ਇੱਕ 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 ਸਮੁਦਾਇ ਦੇ ਲਈ ਸਾਰਾ ਸਿਸਟਮ ਮੈਨੇਜ ਕਰਤਾ। ਉਹ ਯਾਰ ਹਿੰਦੂ ਵੀ ਰੌਲਾ ਪਾਣਗੇ, ਅੱਛੇ ਕੰਮ ਕਰੋ, ਜਿਹੜੇ ਦੋ ਤਿੰਨ ਗ੍ਰੰਥਾਂ ਦੇ ਹੈਗੇ ਆ ਉਹ ਵਿੱਚ ਪਾ ਦਿਓ ਇਹਨਾਂ ਨੂੰ ਫੁੱਦੂ ਬਣਾਉਣ ਦੇ ਲਈ ਵੀ ਅਸੀਂ ਵੀ ਤੁਹਾਨੂੰ ਖੁਸ਼ ਕਰ ਲਿਆ।
ਅਸੀਂ ਭਾਈ ਸਾਹਿਬ ਪੜ੍ਹੇ ਲਿਖੇ ਬੇਵਕੂਫ, ਅਸੀਂ ਪੜ੍ਹੇ ਲਿਖੇ ਪਰਿਵਾਰਾਂ ਦੇ ਬੱਚੇ ਆ, ਸਾਡੇ ਬਾਪ ਦਾਦੇ ਅਨਪੜ੍ਹ ਜ਼ਰੂਰ ਸੀਗੇ।
ਬੇਵਕੂਫ ਬਣਾਇਆ ਜਾ ਰਿਹਾ, ਹੋਰ ਇਹਨੇ ਸਨਾਤਨ ਧਰਮ ਹਮੇਸ਼ਾ ਅਗਰਣੀ ਰਿਹਾ, ਸਨਾਤਨ ਤੋਂ ਹੀ ਸਾਰਾ ਕੁਝ ਚੱਲਿਆ।
ਸਨਾਤਨ ਹਾਂ ਗ੍ਰਹਿਣੀ ਰਿਹਾ
ਜੇ ਅੱਜ ਆਪਾਂ ਗੱਲ ਕਰੀਏ, ਸਨਾਤਨ ਤੋਂ ਹੀ ਸਭ ਕੁਝ ਚੱਲਦਾ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਸਨਾਤਨੀਆਂ ਦਾ ਪੂਰਾ ਉਨਾ ਹੀ ਵਿਸ਼ਵਾਸ ਹੈ ਜਿੰਨਾ ਭੋਲੇਨਾਥ ਦੇ ਵਿੱਚ ਹੈ, ਸਭ ਪੂਰਾ ਵਿਸ਼ਵਾਸ ਹੈ ਸਨਾਤਨੀਆਂ, ਉਹ ਵੀ ਸਨਾਤਨ ਧਰਮ ਦਾ ਹਿੱਸਾ ਹੀ ਨੇ।
ਭੋਲੇਨਾਥ ਦਾ।
ਪਰ ਅਸੀਂ ਕਹਿੰਦੇ ਜਿਹੜਾ ਸਨਾਤਨ ਧਰਮ ਦਾ ਹਿੱਸਾ ਕਰ ਰਹੇ, ਫਿਰ ਲੰਗੜਾ ਕਾਨੂੰਨ ਨਾ ਬਣਾਓ, ਦੋਨੇ ਪੈਰਾਂ ਵਾਲਾ ਬਣਾਓ।
ਮੰਗ ਕੀ ਆ ਤੁਹਾਡੀ ਹੁਣ ਅੱਗੇ? ਠੀਕ ਹੈ, ਮੰਗ।
ਮੰਗ ਇਹੀ ਹੈ।
ਮੰਗ ਇਹੀ ਆ ਵੀ ਜਿਹੜਾ ਕਾਨੂੰਨ ਆ ਸਾਡਾ, ਉਹ ਸਹੀ ਤਰੀਕੇ ਨਾਲ ਬਣਾਇਆ ਜਾਵੇ, ਵੀ ਜਿਹੜਾ ਮੰਦਰ ਖੰਡਿਤ ਜਾਂ ਮੂਰਤੀਆਂ ਖੰਡਿਤ ਦਾ ਵਿੱਚ ਲਿਖਿਆ ਜਾਵੇ ਵੀ ਜੇ ਕੱਲ ਨੂੰ ਇਹਦੀ ਬੇਅਦਬੀ ਹੁੰਦੀ ਆ ਤੇ ਓਨੀ ਸਜ਼ਾ ਹੋਊਗੀ ਜਿੰਨੀ ਉਹ ਗ੍ਰੰਥ ਸਾਹਿਬ ਨੂੰ ਜਾਂ ਰਮਾਇਣ ਨੂੰ ਜਾਂ ਸੀਤਾ ਨੂੰ ਕੁਝ ਵੀ ਕਰਨ ਦੇ ਹੋ।
ਇਹ ਤੇ ਸਾਡੇ ਇੱਕ ਮੰਗ ਹੋਰ ਹੈ ਥਾਪਰ ਸਾਹਿਬ, ਕਿਆ ਅੱਜ ਤੱਕ ਅਵੈਧ ਕਬਜ਼ੇ ਦੇ ਆੜ ਦੇ ਵਿੱਚ ਕਿਆ ਕਿਸੇ ਹੋਰ ਸਮੁਦਾਇ ਦਾ ਧਾਰਮਿਕ ਸਥਾਨ ਤੋੜਿਆ ਗਿਆ ਪੰਜਾਬ 'ਚ? ਇੱਕ ਹੀ ਦੱਸ ਦਿਓ ਮੈਨੂੰ, ਨਹੀਂ ਤੋੜਿਆ ਗਿਆ। ਉਲਟਾ ਹਿੰਦੂਆਂ ਦੇ ਤੋੜੇ ਗਏ, ਅਵੈਧ ਨਿਰਮਾਣ ਦੱਸ ਕੇ ਹਿੰਦੂਆਂ ਦੇ ਮੰਦਿਰ ਤੋੜੇ ਗਏ। ਉਸ ਤੋਂ ਇਲਾਵਾ ਕੋਈ ਹੋਰ ਦੱਸੋ ਕਿਸੇ ਦਾ, ਮੈਂ ਕਿਸੇ ਨਾਮ ਪਰ ਪਾਰਟਿਕੂਲਰ ਨਾਮ ਲਊ ਕਿਸੇ ਵੀ ਸਮੁਦਾਇ ਦਾ।
ਉਹ ਅਸੀਂ ਚਾਹੁੰਦੇ ਹਾਂ ਪੱਤਰਕਾਰ ਸਾਹਿਬ ਵੀ ਧਾਰਮਿਕ ਕਾਨੂੰਨ ਜੇ ਬਣਾ ਕੇ ਲੈ ਕੇ ਆ ਰਹੇ ਆ ਨਾ, ਉਹਦੇ ਵਿੱਚ ਅਮੈਂਡਮੈਂਟ ਦੀ ਕੋਈ ਉਹ ਨਹੀਂ ਹੋਣੀ ਚਾਹੀਦੀ, ਕਿਉਂਕਿ ਬਾਅਦ ਚੋਂ ਪਤਾ ਨਹੀਂ ਕਿਸੇ ਨੇ ਅਮੈਂਡਮੈਂਟ ਕਰਨੀ ਕਿ ਨਹੀਂ ਕਰਨੀ। ਠੀਕ ਆ, ਧਾਰਮਿਕ ਕਾਨੂੰਨ ਲਿਆਂਦਾ ਜਾ ਰਿਹਾ, ਧਾਰਮਿਕ ਐਕਟ ਜਿਹੜਾ ਬਣਾਇਆ, ਕਾਨੂੰਨੀ ਐਕਟ ਬਣ ਰਿਹਾ, ਕਾਨੂੰਨ ਨਹੀਂ ਬਣਾ ਸਕਦੇ, ਐਕਟ ਬਣਾ ਸਕਦੇ। ਐਕਟ ਬਣਾ ਰਹੇ ਆ, ਇਹ ਐਕਟ ਬਣਾ ਕੇ ਜਿਹੜਾ ਲੈ ਕੇ ਆ ਰਹੇ ਆ, ਉਹਨੂੰ ਲੰਗੜਾ ਐਕਟ ਨਾ ਬਣਾਉਣ, ਉਹਨੂੰ ਸੰਪੂਰਨ ਐਕਟ ਬਣਾਉਣ, ਧਾਰਮਿਕ ਸੰਪੂਰਨ ਐਕਟ ਜਿਹਦੇ ਵਿੱਚ ਪੂਰਾ ਸਨਾਤਨ ਦੀ ਗੱਲ ਹੋਵੇ।
ਨਾਲੇ ਥਾਪਰ ਸਾਹਿਬ, ਮੈਨੂੰ ਇਹ ਚੀਜ਼ ਸਮਝ ਨਹੀਂ ਆਈ, ਪੰਜਾਬ 'ਚ ਜਿੰਨੇ ਵੀ ਸਰਕਾਰਾਂ ਆਉਂਦੀਆਂ ਉਹ ਵਨ ਸਾਈਡ ਦੀ ਗੱਲ ਕਿਉਂ ਕਰਦੀ ਆ? ਜਿਵੇਂ ਸਾਰੇ ਸਰਪੰਚਾਂ ਮੰਚਾਂ ਨੂੰ ਜਾਂ ਅਸੀਂ ਹਜ਼ੂਰ ਸਾਹਿਬ ਲੈ ਵਧੀਆ ਗੱਲ ਲੈ ਕੇ ਜਾਓ, ਅਸੀਂ ਵੀ ਜਾਂਦੇ ਹਾਂ, ਲੈ ਕੇ ਜਾਓ, ਕੋਈ ਦਿੱਕਤ ਨਹੀਂ, ਪਰ ਸਾਡੇ ਮੰਦਰਾਂ ਨਾਲ ਕੀ ਦਿੱਕਤ ਹੈ
ਯਾਤਰਾ ਵੈਸ਼ਨੋ ਦੇਵੀ ਦੀ ਕਰਾਓ, ਯਾਤਰਾ ਅਮਰਨਾਥ ਜੀ ਦੀ ਕਰਾਓ, ਯਾਤਰਾ ਕੇਦਾਰਨਾਥ ਜੀ ਦੀ ਕਰਾਓ, ਯਾਤਰਾ ਵਰਿੰਦਾਵਨ ਦੀ ਕਰਾਓ, ਯਾਤਰਾ ਤੁਸੀਂ ਕਾਸ਼ੀ ਵਿਸ਼ਵਨਾਥ ਮੰਦਿਰ ਦੀ ਕਰਾਓ।
ਦੱਸੋ?
ਕੇਦਾਰਨਾਥ ਦੀ ਕਰਾਓ, ਬਦਰੀਨਾਥ ਦੀ ਕਰਾਓ, ਗੰਗੋਤਰੀ ਦੀ ਕਰਾਓ, ਯਮੁਨੋਤਰੀ ਦੀ ਕਰਾਓ।
ਹਾਂ।
ਭੇਦਭਾਵ ਸਾਨੂੰ ਸਿਰਫ ਡਰ ਹੈ ਵੀ ਭੇਦਭਾਵ ਨਾ ਹੋਵੇ।
ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਬਣਿਆ, ਉੱਥੇ ਵੀ ਕਰਾਓ।
ਤੁਸੀਂ ਇਹ ਦੇਖ ਲਓ, ਫਗਵਾੜੇ ਗਊਆਂ ਦਾ ਮਾਸ ਮਿਲਿਆ ਬੜਾ ਕੁਇੰਟਲ। ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਉੱਥੇ ਗਊਆਂ ਕੱਟ ਰਹੀਆਂ ਸੀ, ਉਹ ਤਾਂ ਮਾਸ ਉੱਥੇ ਵੇਚਿਆ ਜਾ ਰਿਹਾ ਸੀ। ਨਿਕਲਿਆ ਵੀ ਕੌਣ? ਆਮ ਆਦਮੀ ਪਾਰਟੀ ਦੇ ਕੌਂਸਲਰ ਦਾ ਪਤੀ। ਲੋਕ ਉੱਥੇ ਸੰਤੁਸ਼ਟ ਨਹੀਂ, ਕਾਰਵਾਈ ਨਹੀਂ ਹੁੰਦੀ। ਗਊ ਹੱਤਿਆ ਤੇ ਕਿਉਂ ਨਹੀਂ ਪ੍ਰਤ ਕਾਨੂੰਨ ਬਣਦਾ? ਕਿਉਂ ਨਹੀਂ ਉੱਥੇ ਆਜੀਵਨ ਕਾਰਾਵਾਸ ਦੀ ਸਜ਼ਾ ਦਿੱਤੀ ਜਾਂਦੀ? ਕਿਉਂ ਵੀ ਉਹ ਹਿੰਦੂਆਂ ਦਾ ਮਸਲਾ? ਤਾਂ ਸਵਾਲ ਤਾਂ ਉਹੀ ਹੈ ਨਾ। ਇਹ ਤਾਂ ਉਹਨੂੰ ਪੰਜਾਬ 'ਚ ਰੌਲਾ ਪੈ ਰਿਹਾ ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਵੀ ਪਵਿੱਤਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ। ਸਰਕਾਰ ਉਸੇ ਡਰ ਤੋਂ ਲੈ ਕੇ ਇਹ ਕਾਨੂੰਨ ਲੈ ਕੇ ਆ ਰਹੀ ਹੈ। ਬਾਕੀ ਧਰਮਾਂ ਤੇ ਤਾਂ ਅਹਿਸਾਨ ਕੀਤਾ ਜਾ ਰਿਹਾ। ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਭਗਵੰਤ ਮਾਨ ਜੀ, ਅਹਿਸਾਨ ਨਾ ਕਰਿਓ। ਜੇ ਕਾਨੂੰਨ ਬਣਾਉਣਾ, ਸਾਰਿਆਂ ਲਈ ਸਰਵ ਸਾਂਝਾ ਬਣਾਈਓ। ਅਗਰ ਕਾਨੂੰਨ ਦੀ ਮਾਨਤਾ ਦਵਾਉਣੀ ਹੈ, ਸਾਰੇ ਸਮਾਜ ਨੂੰ ਦਵਾਈਓ, ਸਾਰੇ ਧਰਮਾਂ ਨੂੰ ਦਵਾਈਓ। ਅਗਰ ਕਾਨੂੰਨ ਬਣਾਉਣਾ ਤਾਂ ਸਾਡੇ ਮੰਦਰਾਂ ਦੀ ਬੇਅਦਬੀ ਹੁੰਦੀ, ਜਿਹੜੀ ਸਾਡੀਆਂ ਮੂਰਤੀਆਂ ਤੋੜੀ ਜਾਂਦੀਆਂ, ਜਿਹੜੀਆਂ ਸਾਡੀਆਂ ਗਊਆਂ ਕੱਟਦੀਆਂ ਪਈਆਂ ਨੇ, ਉਹਨਾਂ ਉੱਤੇ ਵੀ ਕਾਨੂੰਨ ਬਣਾਈਓ। ਜੈਕਾਰਾ ਪੀਰ ਬਜਰੰਗੇ, ਬੰਮ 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 ਬੰਮ।
ਹਰ ਹਰ ਮਹਾਦੇਵ, ਭੋਲੇ ਭੋਲੇ ਭੋਲੇ।